ਨਗਰ ਕੌਂਸਲ ਦੇ ਪ੍ਰਧਾਨ ਨੇ ਐਮਐਲਏ ਤੇ 30 ਲੱਖ ਰੁਪਏ ਨੂੰ ਲੈ ਕੇ ਪ੍ਰਧਾਨ ਬਣਾਉਣ ਤੇ ਆਰੋਪ ਲਗਾਏ ਨੇ ਦਰਅਸਲ ਪੂਰਾ ਵਾਕਿਆ ਉਦੋਂ ਹੋਇਆ ਜਦੋਂ ਸਮਾਰੋਹ ਦੇ ਦੌਰਾਨ ਐਮਐਲਏ ਨੇ ਆਦਮੀ ਨਗਰ ਕੌਂਸਲ ਦੇ ਪ੍ਰਧਾਨ ਦੀ ਸੀਟ ਤੇ ਬੈਠ ਤਾਂ ਉਸਦੇ ਵੱਲੋਂ ਉਸਦਾ ਵਿਰੋਧ ਕੀਤਾ ਗਿਆ ਐਮਐਲਏ ਤੇ ਪ੍ਰਧਾਨ ਦੀ ਬੇਟੀ ਦੀ ਵਿੱਚ ਨੌਕਚੋਕ ਹੋਈਆ ਅਤੇ ਇਸੇ ਗੱਲ ਨੂੰ ਖਤਮ ਨਹੀਂ ਹੋਈ ਤੱਕਾ ਮੁੱਕੀ ਤੱਕ ਇਹ ਗੱਲ ਪਹੁੰਚੀ ਹੈ ਸਾਰਿਆਂ ਨੂੰ ਅਪੀਲ ਦੇ ਗੁਜਾਰਸ਼ ਕਰਦੇ ਹਾਂ ਕਿ ਆਪਣੇ ਆਪਣੇ ਸਤਿਕਾਰਯੋਗ ਮੀ ਅੱਗੇ ਗੁਜਾਰਸ਼ ਕਰਦੇ ਹਾਂ ਕਿ ਆਪਣੇ ਆਪਣੇ ਸਤਿਕਾਰ ਜਿੰਨੇ ਸਾਥੀ ਥਲੇ ਹੋ ਗਏ ਨੇ ਵਿਯਾਸ ਕਰਦੇ ਆਂ ਅੱਥੀ ਔਰ ਕੇ ਬੇਨਤੀ ਹੈ ਕਿ ਜੇ ਬੈਠ ਕੇ 3 ਲੱਖ ਦੀ ਸਮਾਨਤਾ ਆਪਾਂ ਆਨੰਦ ਮਾਣੀ ਬੈਠੋ ਪੀ ਸਾਹਿਬ 3 ਲੱਖ ਦੇ ਬਿਗੈਰ ਕਾਊਂਟ ਕਰ ਲੋ ਜਿਹਨੇ ਕਰਨਾ ਹੈ ਬੈਠੋ ਬੈਠੋ ਜੀ ਡਾਕਟਰ ਮੋਹਨ ਉਹ ਐਮਐਲਏ ਬਕਾਉ ਐਮਐਲਏ 3 ਲੱਖ ਦੇ ਬਿਗੈਰ ਨਹੀਂ ਲੁਕਤੋ ਉਹ ਲਿਆ ਬੋੜ 3 ਲੱਖ ਰੁਪਏ ਮੇਰਾ ਖਾ ਗਿਆ ਉਹ ਤੋਂ ਪੁੱਛਦਾ ਹੁੰਦਾ ਹੁੰਦਾ ਮਨ ਲੋੜ ਕਰ ਜੋ ਜਿਹੜੇ ਮੇਰੀ ਲੱਡੂ ਕਹਿੰਦੇ ਨਾ ਲੱਡੂ ਦਾ 30 ਲੱਖ ਰੁਪਏ ਖਰੀਦੇ ਤੁਹਾਡੇ ਮੇਰੇ ਬੈਠੋ ਬੈਠੋ ਉਹ 3 ਲੱਖ ਦੇ ਖਰੀਦੇ ਓਏ ਬੈਠੋ ਬੈਠੋ ਉਹ ਐਮਐਲਏ ਤੁਹਾਡਾ 30 ਲੱਖ ਦੇ ਇਹ ਦਾ ਕਲ ਰਾਜ ਪ੍ਰਧਾਨ ਨੇ ਮੁਹਾਵਰੇ ਕਾਣੀ ਆ ਆ ਕੀ ਗੱਲ ਬੋਟਾ ਕੋਣ ਬੋਲੀ ਆ ਰਿਹਾ ਰਹਿਣਾ ਕਰੀ ਜੀ ਕਮਾਲ ਕਰੀ ਜਾਂਦੇ ਐ ਇਤਿਹਾਸਿਕ ਜੀ ਲੱਗਦੇ ਬੰਦੇ ਐ ਐਮਐਲਏ ਜਗ੍ਹਾ ਲੱਗਦਾ ਮੁੰਡੇ ਲੱਪੜਾ ਮਾਰਦਾ ਪਹਿਲੀ ਗੱਲ ਤਾਂ ਕੁਰਸੀ ਤੇ ਪ੍ਰਧਾਨ ਦੀ ਦੇ ਬੰਦਾ ਬਿਠਾਇਆ ਉਹਨਾਂ ਨੇ ਮੈਂ ਮੈਂ ਕਿੱਥੇ ਬੈਠਾਂ ਲੱਗ ਕਿੱਥੇ ਬੈਠੋ ਮੈਨੂੰ ਦੱਸੋ ਚਲੋ ਬੈਠੋ ਮੇਰੀ ਬੇਇੱਜ਼ਤੀ ਸੁਣੋ ਯਾਰ ਇਹ ਮੁੰਡੇ

ਪ੍ਰਧਾਨ ਦੀ ਕੀ ਹੋਇਆ ਜਿਹੜਾ ਇੱਥੇ ਰਾਲਾ ਪਿਆਗਾ ਕਨਸਲ ਪ੍ਰਧਾਨ ਨਗਰ ਕੌਂਸਲ ਮੌੜ ਅੱਜ 26 ਜਨਵਰੀ ਦੇ ਦਿਹਾੜੇ ਤੇ ਇੱਥੇ ਇੱਕ ਜੋ ਢੰਡਾਲ ਹਰਾਇਆ ਸ਼ਿਵ ਆਹਬ ਨੇ ਖੁਦ ਨਗਰ ਕੌਂਸਲ ਵੱਲੋਂ 1 ਲੱਖ ਰੁਪਿਆ 80 ਹਜ਼ਾਰ ਤੋਂ ਉਪਰ ਲੱਖ ਰੁਪਿਆ ਨਗਰ ਕੌਂਸਲ ਵੱਲੋਂ ਦਿੱਤਾ ਜਾਂਦਾ ਹੈ ਮੈਂ ਨਗਰ ਕੌਂਸਲ ਦਾ ਪ੍ਰੈਜਿਡੈਂਟ ਹੋਣ ਦੇ ਨਾਤੇ ਮੇਰਾ ਵੀ ਫਰਜ਼ ਬਣਦਾ ਹੈ ਕਿ ਝੰਡੇ ਦੀ ਦੇਸ਼ਕਦਾਰ ਦੇ ਵਿੱਚ ਆਵਾਂ ਇੱਕ ਜਿਹੜੀ ਮੇਰੀ ਸੀਟਿੰਗ ਸੀ ਮੇਰੀ ਸੀਟਿੰਗ ਤੇ ਐਨਐਲਐ ਨੇ ਆਦੇ ਪੱਤਰ ਸਾਥੀ ਇੱਕ ਦੋ ਸੀਟੀਆਂ ਉਹਦੇ ਨਾਲ ਹੋਰ ਸੀ ਵੀਡੀਓ ਦੀ ਹੋਰ ਉਹਨੇ ਤੇ ਆਪੇ ਬਿਠਾਤੇ ਸਾਹਿਬ ਨੇ ਝੰਡੇ ਨੂੰ ਸਲਾਮੀ ਦਿੱਤੀ ਮੈਂ ਉਹਦੇ ਨਾਲ ਖੜਾ ਸੀ ਜਦੋਂ ਮੈਂ ਉਹਨਾਂ ਦੇ ਨਾਲੋਂ ਆ ਕੇ ਕੁਰਸੀ ਤੇ ਬੈਠਣ ਆਇਆ ਤਾਂ ਉਸ ਕੁਰਸੀ ਤੇ ਹਰਕੀਰ ਸਿੰਘ ਜਿਹੜਾ ਇਹਨਾਂ ਦਾ ਵਲੰਟੀਅਰ ਹੈ ਉਹ ਬਿਠਾਤਾ ਮੈਂ ਉਹਨੂੰ ਬੇਇੱਜ਼ਤੀ ਕੀਤੀ ਵੀ ਭਾਈ ਇਹ ਏਹ ਮੇਰੀ ਹੈ ਫਿਲਪ ਲਕੀਆ ਪ੍ਰਧਾਨ ਜੀ ਤਾਂ ਉੱਠਿਆ ਨਹੀਂ ਜਦੋਂ ਉੱਠਿਆ ਨਹੀਂ ਤਾਂ ਐਸ.ਕ.ਐਮ ਦਾ ਅਧਿਕਾਰੀ ਆਇਆ ਉਹਨੇ ਵੀ ਕਿਹਾ ਦੇਖੀ ਕਰੀ ਵੀ ਭਾਈ ਪ੍ਰਧਾਨ ਜੀ ਉੱਤਰ ਉਹ ਨਹੀਂ ਮੈਂ ਉਹਨੂੰ ਉਹ ਨਹੀਂ ਤਾਂ ਜਿਹੜੀ ਨਾਲ ਲੱਗਦੀ ਐ ਐਮਐਲਏ ਦੇ ਨਾਲ ਸੀਟ ਪਈ ਸੀ ਮੈਂ ਮੈਂ ਉਹਦੇ ਤੇ ਬੈਠ ਗਿਆ ਜਦੋਂ ਉਹਦੇ ਤੇ ਰਹਿ ਗਿਆ ਉਹ ਜਿਹੜੀ ਸੀਟ ਸੀ ਉਹ ਆ ਗਿਆ ਜਦੋਂ ਆਇਆ ਤਾਂ ਐਮਐਲਏ ਨੇ ਮੇਰਾ ਮੇਰਾ ਲੜਕਾ ਮੇਰੇ ਨਾਲ ਬੈਠ ਗਿਆ ਜੋ ਕਿ ਜਦੋਂ ਹੋਲਣਵਾਜੀ ਹੋਣ ਲੱਗੀ ਤਾਂ ਮੇਰਾ ਬੇਟਾ ਬਨੇ ਜੋ ਵਿਸਤਾਰ ਕਰਕੇ ਬੈਠ ਗਿਆ ਵੀ ਘੇਰੀ ਕੱਲੇ ਤਾਂ ਉਹ ਐਮਐਲਏ ਨੇ ਮੇਰੇ ਬੇਟੇ ਦੀ ਬਾਹ ਫੜ ਕੇ ਉਹ ਜਮਾਰੀ ਬੜਾ ਹੋ ਕੇ ਤਾਂ ਮੈਨੂੰ ਆਖਿਆ ਮੈਂ ਤੂੰ ਇਹਦੇ ਨੂੰ ਮਾਰ ਦੇ ਤਾਂ ਐਨੇ ਨੂੰ ਸਾਰੇ ਆ ਕੇ ਸਾਨੂੰ ਮਾਰਨ ਕਰਨ ਆ ਗਏ ਚਿੰਬੜ ਗਏ ਨੇ ਉਹ ਇਸ ਤਰ੍ਹਾਂ ਕੇ ਤੇ ਵਿਗਿਆ ਹੋਇਆ ਐਮਐਲਏ ਮੈਂ ਮੈਨੂੰ ਸਵਾਲ ਕੀਤਾ ਉੱਤੇ ਗੋਲੀਆਂ ਨਹੀਂ ਉਹ ਤੂੰ 30 ਲੱਖ ਰੁਪਏ ਲੈ ਕੇ ਬਣਾਇਆ ਤੇ ਮੇਰੇ ਮੇਰੇ ਨਾਲ ਕੋਈ ਨੂੰ ਧੱਕਾ ਕਰਨ ਲੱਗਿਆ ਮੈਂ ਮਾਨਦਾਰ ਪ੍ਰਧਾਨ ਆ ਮੇਰੇ ਤੇ ਸਾਰਾ ਸ਼ਹਿਰ ਉਹੀ ਉਂਗਲੀ ਨਹੀਂ ਚੁੱਕ ਸਕਦਾ ਕਿ ਮੈਂ ਕਿਸੇ ਨੂੰ ਕਦੇ ਕਿਸੇ ਕੰਮ ਕਰਨ ਦੇ ਪੈਸੇ ਲੈ ਹੋਣ ਜਾਂ ਨਕਸ਼ੇ ਜਾਂ ਕਿਸੇ ਵੀ ਤਰ੍ਹਾਂ ਦੇ ਮੈਂ ਨਗਰ ਕੌਂਸਲ ਦੀਆਂ ਸਫਾਮਾ ਕਰਕੇ ਨੂੰ 25 ਸਾਲ ਹੋ ਗਏ ਨੂੰ 95 ਪਹਿਲੀ ਵਾਰ ਕੌਂਸਲਰ ਬਣਿਆ 5 ਲੱਖ ਦਿੱਤੇ 3 ਲੱਖ ਮੇਰਾ ਪਰਿਵਾਰ ਦਿੱਤੇ ਹੈ ਕਿਹਨੇ ਜਿੰਮੀ ਚੋਣਾ ਦੇ ਵਿੱਚ ਇੱਕ ਪੈਸੇ ਲੈ ਪੈਸੇ ਲੈ ਕੇ ਮੇਰੇ ਗਰੁੱਪ ਕਿਉਂਕਿ ਜਿੰਮੀ ਚੋਣ ਕੀ ਸੀਗੀ ਮੇਰੀ ਵਾਈਫ ਸੀ ਐਮਐਸਸੀ ਮੇਰੀ ਵਾਈਫ ਦੀ ਡੈਥ ਹੋ ਗਈ ਸੀ ਉਹਦੇ ਥਾਂ ਤੇ ਜਿਮਨੀ ਚੋਣ ਹੋਣੀ ਸੀ ਉਸ ਜਿਮਨੀ ਚੋਣ ਦੇ ਵਿੱਚ ਇਹਨੇ ਪੈਸੇ ਲੈ ਕੇ ਇੱਕ ਤਾਂ ਹਾਂ ਵੇਚੀ ਤੇ ਉਹਦੇ ਵਿੱਚ ਵੀ ਦਿਖਾਤਾ ਇਹਨਾਂ ਨੂੰ ਸਾਡੇ ਪਰਿਵਾਰ ਨੂੰ ਜਤਾਇਆ ਉਹਨਾਂ ਗੱਲਾਂ ਦੀ ਇਹ ਖਹਿ ਕਰਦਾ ਹੋਇਆ ਮੇਰੇ ਨਾਲ ਇਹੋ ਜਿਹਾ ਸਲੂਕ ਕਰਨ ਲੱਗ ਗਿਆ ਵੀਰੋ ਨਗਰ ਕਾਉਂਸਲ ਦਾ ਬਕਾਸ ਕਰਾਉਣ ਲਈ ਮੈਂ ਦਿਨ ਰਾਤ ਲੱਗਿਆ ਫੇਰ ਇਹ ਸਾਡੇ ਅਮਰਤ ਟੂ ਸਕੀਮ ਹੈ ਜਿਹੜੀ ਹੋਈ ਹੈ 20 ਕਰੋੜ ਰੁਪਏ ਦਾ ਉਹਦਾ ਉਦਘਾਟਨ ਜਿਹੜਾ ਹੋਇਆ ਐ ਐਮਐਲਏ ਨੇ ਕਰਨਾ ਸੀ ਤਾ ਐਮਐਲਏ ਨੇ ਕੀ ਕੀਤਾ ਇਹ ਸ਼ਰਿਆਮ ਬਜ਼ਾਰ ਦੇ ਵਿੱਚ ਕਹਿੰਦਾ ਕਿ ਮੈਂ ਪ੍ਰਧਾਨ ਦਾ ਕੋਈ ਕੰਮ ਨਹੀਂ ਹੋਣ ਦੇਣਾ ਮੈਂ ਪ੍ਰਧਾਨ ਦੇ ਥਰੂ ਕੋਈ ਕੰਮ ਨਹੀਂ ਹੋਣ ਦੇਣਾ ਤਾਂ ਇਹਨੇ ਕੀ ਕੀਤਾ ਕਦੇ ਪ੍ਰੋਜੈਕਟ ਦਾ ਦ ਘਟ ਨਹੀਂ ਕੀਤਾ ਜਾ ਸਕਦਾ ਜਿਹੜਾ ਜਿਹੜਾ ਫਾਊਂਡੇਸ਼ਨ ਓਪਨਿੰਗ ਫਾਊਂਡੇਸ਼ਨ ਸੀ ਇਹਨੇ ਕੱਲੀ ਰਾ ਵਾਟਰ ਦਾ ਪਾਈਪ ਦਾ ਕਰਤਾ ਤੇ ਦੂਜਾ ਜਿਹੜਾ ਕੰਮ ਹੈ ਇਹ ਸ਼ਰਿਆਮ ਕਹਿੰਦਾ ਵੀ ਜੇ ਪਾਈਪਾਂ ਪੈ ਗਈਆਂ ਤਾਂ ਪ੍ਰਧਾਨ ਜਿਹੜੇ ਇਹ ਕੰਮ ਕਰਵਾ ਲੂਗਾ ਸੋ ਇਸ ਕਰਕੇ 30 ਲੱਖ ਰੁਪਏ ਦੇ ਦਿੱਤੇ ਆਪਾਂ ਚੋਲਾ ਕੌਣ ਸੀ ਜੇ ਸਾਡਾ ਚਲੋ ਇੰਨੀਆਂ ਗੱਲਾਂ ਮੈਂ ਆਪੇ ਜਦੋਂ ਸ਼ਾਨਪੀਣ ਹੋਊਗੀ ਮੈਂ ਉੱਥੇ ਲਿਖਾਉਂਗਾ ਇਹ ਸਾਰਾ ਕੁਝ ਬਿਆਨ ਮੈਂ ਸੀਐਮ ਪੱਧਰ ਤੇ ਵੀ ਇਹ ਬਿਆਨ ਦੇਣ ਨੂੰ ਤਿਆਰ ਆ ਤੇ ਕਿਉਂਕਿ ਇਸ ਬੰਦੇ ਨੇ ਹਲਕੇ ਦਾ ਸਾਡਾ ਬੇੜਾ ਕਰਕੇ ਕਰਤਾ ਜਿਵੇਂ ਇੱਥੇ ਟਿਕਦੇ ਆ ਆਹ ਹੁਣ ਚਿੱਟਾ ਵੇਖਦਾ ਚਿੱਟਾ ਵੇਖਦਾ ਕੀ ਕੁਛ ਸੀਗਾ ਇਹ ਅੱਜ ਰੌਲਾ ਪਿਆ ਗਿਆ ਜਿਹਦਾ ਕੋਈ ਠਾਣੇ ਕੰਪਲੀਟ ਰੌਲੇ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਐਸ.ਪੀ.ਐਮ ਪੀ.ਐਸ ਸੈਕਟਰ ਜਿｮਕੇ ਸਾਹਮਣੇ ਜਦੋਂ ਬੰਦਾ ਉਹ ਉੱਠਿਆ ਨਹੀਂ ਤਾਂ ਇਹ ਉਹ ਦੇ ਬੱਚਾ ਦੇਖਦੇ ਰਹੇ ਇਹਨਾਂ ਦੀ ਨੁਕੀਆ ਨਹੀਂ ਵੀ ਪ੍ਰਧਾਨ ਦੀ ਹਸਤੀ ਵੀ ਕਿਸਮ ਕਾਉਂਸਲ ਦੀ ਤੇ ਉਹਨੂੰ ਇੱਕ ਮੌਕਾ ਦਿੱਤੀ ਸੀ ਤੇ ਕੰਮ ਤਾਂ ਹੋਰ ਵੜਦਾ ਤਾਂ ਇਹਨਾਂ ਨੇ ਉਸ ਨੂੰ ਖਾਇਆ ਨਹੀਂ ਤੇ ਜਦੋਂ ਮੈਂ ਦੂਜੇ ਪਾਸੇ ਬੈਠ ਗਿਆ ਤਾਂ ਮੇਰਾ ਬੇਟਾ ਆ ਕੇ ਨਾਲ ਬੈਠ ਗਿਆ ਵੀ ਮੇਰੇ ਡੈਡੀ ਨੂੰ ਕੁਝ ਕਿ ਕੋਈ ਸ਼ਰਾਰਤ ਨਾ ਕਰ ਦੇਵੇ ਬੇਇੱਜ਼ਤੀ ਨਾ ਕਰ ਦੇਵੇ ਤਾਂ ਐਮਐਲਏ ਨੇ ਮੇਰੇ ਬੇਟੇ ਖੜਾ ਕਰਨ ਵਾਸਤੇ ਤਾਂ ਇਹਨਾਂ ਫਾਇਦਾ ਮਾਰੇ ਸਾਨੂੰ ਡਰਾ ਦਿੱਤਾ ਜਾ ਰਿਹਾ ਹੈ ਮੈਂ ਸੀਐਮ ਸਾਹਿਬ ਨੂੰ ਬੇਇੱਜ਼ਤੀ ਕਰਦਾ ਕਿ ਸਾਡੇ ਸ਼ਹਿਰ ਦੀਆਂ ਜਿੱਥੀਆਂ ਗਲੀਆਂ ਨੇ ਉਹ ਸੀਵਰੇਜ ਦੀਆਂ ਟੋੜੀਆਂ ਤੇ ਜਿਹੜਾ ਬਾਜ਼ਾਰ ਹੈ ਉਹ ਵੀ ਪਾਟ ਵਾਲੇ ਖੋਤ ਵਿੱਚ ਤਾ ਟੋੜੀਆਂ ਹੋਈਆਂ ਐ 2.5 ਤੋਂ ਲੋਕ ਸਾਡੇ ਛੁੱਟੇ ਬਾਜ਼ਾਰ ਦੇ ਵਿੱਚ ਮਿੱਟੀ ਘਟੇ ਦੇ ਦੁਕਾਨਾਂ ਖੋਲਦੇ ਆ ਸਾਡੇ ਕੋਲੋਂ 3 ਮਹੀਨੇ ਹੋ ਗਏ ਟੈਂਟਰ ਹੋਇਆਂ ਨੂੰ ਜਿਹੜੇ ਕੇਸੀ ਬਾਜ਼ਾਰ ਪਤਾ ਕਰਨ ਨੂੰ ਅਸੀਂ ਰੋਕਿਆ ਹੋਇਆ ਐ ਮੇਲੇ ਦੀ ਕੀ ਕਰਦਾ